ਇੱਕ ਦੋ ਦਿਨ ਦੀ ਛੁੱਟੀ ਕਰਦਾ ਤਾਂ ਚੱਲ ਜਾਂਦਾ। ਇਸੇ ਤਰ੍ਹਾਂ YouTube ਜਿਹੜਾ ਉਹ YouTube ਕੰਮ ਕਰਦਾ ਵਾ, ਆਪਾਂ ਲਾਈਫ ਟਾਈਮ ਤੱਕ ਆਪਾਂ YouTube ਦੇ ਉੱਤੇ ਕੰਮ ਕਰਨਾ ਵਾ। ਆਪਾਂ ਇਹ ਨਹੀਂ ਹੈਗਾ ਵੀ ਆਪਾਂ ਸਿਰਫ ਇੱਕ ਜਾਂ ਸਿਰਫ ਆਪਾਂ 2 ਮਹੀਨੇ ਹੀ ਆਪਾਂ YouTube ਤੇ ਕੰਮ ਕਰਨਾ ਵਾ। ਫਿਰ ਆਪਣੇ ਤੁਸੀਂ ਅਗਰ ਚੈਨਲ ਨੂੰ GROW ਕਰਨਾ ਚਾਹੁੰਦੇ ਹੋ, ਇਹਦੇ ਮੈਂ ਤੁਹਾਨੂੰ ਸਿੰਪਲ ਜਿਹੇ 2-3 ਤਰੀਕੇ ਦੱਸਾਂਗਾ। YouTube life time ਤੱਕ ਪੈਸਾ ਦਿੰਦਾ ਵਾ, ਲਾਈਫ ਟਾਈਮ ਤੱਕ ਵਿਊ ਆਉਂਦੇ ਹੈਗੇ ਨਾ ਸਾਡੇ ਚੈਨਲ ਦੇ ਸਬਸਕ੍ਰਾਈਬਰ ਵੱਧਦੇ ਹੈਗੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਕਿ ਤੁਸੀਂ ਵਰਤੋਗੇ ਤਾਂ ਤੁਹਾਡਾ ਚੈਨਲ ਆ ਜਿਹੜਾ 101% ਵਾਇਰਲ ਹੋਊਗਾ, 15 ਤੋਂ 20 ਦਿਨ ਦੇ ਵਿੱਚ ਵਿੱਚ ਹੋਏਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਆ, ਸਾਡਾ ਅੱਜ ਦਾ ਵੀਡੀਓ ਦਾ ਹੈਗਾ ਜੀ ਵੀ ਕੀ ਅਸੀਂ ਆਪਣੇ YouTube channel ਨੂੰ ਕਿਵੇਂ GROW ਕਰ ਸਕਦੇ ਹਾਂ। ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਵੇਖ ਕੇ ਆਪਣਾ YouTube channel start ਕਰ ਲਿਆ ਜਾਂ ਫਿਰ ਉਹਨਾਂ ਦਾ ਪਹਿਲਾਂ ਦਾ ਹੀ ਇੱਕ YouTube channel ਬਣਾਇਆ ਹੋਇਆ ਸੀ, ਪਰ ਉਹਨਾਂ ਸਾਰਿਆਂ ਦੇ ਮੈਸੇਜ ਆਏ, ਕਹਿੰਦੇ ਵੀਰ ਜੀ ਵੀ ਜਿਹੜਾ ਸਾਡਾ YouTube channel ਆ ਉਹ GROW ਨਹੀਂ ਹੋ ਰਿਹਾ, ਅਸੀਂ ਵੀਡੀਓ ਅਪਲੋਡ ਕਰਦੇ ਹਾਂ ਪਰ ਸਾਡੀ ਵੀਡੀਓ ਆ ਜਿਹੜੀ ਉਹ ਵਾਇਰਲ ਨਹੀਂ ਹੋ ਰਹੀ, ਨਾ ਸਾਡੀ ਵੀਡੀਓ ਦੇ ਵਿਊ ਆਉਂਦੇ ਹੈਗੇ, ਨਾ ਸਾਡੇ ਚੈਨਲ ਦੇ ਸਬਸਕ੍ਰਾਈਬਰ ਵੱਧਦੇ ਹੈਗੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਕਿ ਤੁਸੀਂ ਆਪਣੇ ਚੈਨਲ ਨੂੰ ਕਿਵੇਂ GROW ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੀ ਵੀਡੀਓ ਨੂੰ ਵਾਇਰਲ ਕਰ ਸਕਦੇ ਹੋ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਊਗਾ ਜੀ। ਸੋ ਆਓ ਜੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਵੀਡੀਓ ਆਪਣੇ ਤੁਸੀਂ ਅਗਰ ਚੈਨਲ ਨੂੰ GROW ਕਰਨਾ ਚਾਹੁੰਦੇ ਹੋ, ਇਹਦੇ ਮੈਂ ਤੁਹਾਨੂੰ ਸਿੰਪਲ ਜਿਹੇ 2-3 ਤਰੀਕੇ ਦੱਸਾਂਗਾ। ਅਗਰ ਤੁਸੀਂ ਉਸ ਤਰੀਕਿਆਂ ਨੂੰ ਵਰਤੋਗੇ ਤਾਂ ਤੁਹਾਡਾ ਚੈਨਲ ਆ ਜਿਹੜਾ 101% ਵਾਇਰਲ ਹੋਊਗਾ, 15 ਤੋਂ 20 ਦਿਨ ਦੇ ਵਿੱਚ ਵਿੱਚ ਹੋਏਗਾ। ਜਿਹੜਾ ਸਭ ਤੋਂ ਵੱਡਾ ਮੇਨ ਕੰਮ ਆ, ਦੇਖੋ ਜੀ, ਤੁਸੀਂ ਕੀ ਕਰਦੇ ਹੋ, ਤੁਸੀਂ ਆਪਣੇ ਚੈਨਲ ਦੇ ਉੱਤੇ ਇੱਕ ਵੀਡੀਓ ਅਪਲੋਡ ਕਰਦੇ ਹੋ। ਇੱਕ ਵੀਡੀਓ ਅਪਲੋਡ ਕਰਨ ਤੋਂ ਬਾਅਦ ਤੁਸੀਂ ਕਹਿ ਦਿੰਦੇ ਹੋ ਕਿ ਜਿਹੜਾ ਸਾਡਾ ਚੈਨਲ ਆ ਉਹ GROW ਨਹੀਂ ਹੋ ਰਿਹਾ, ਸਾਡੀ ਜਿਹੜੀ ਵੀਡੀਓ ਆ ਉਹ ਵਾਇਰਲ ਨਹੀਂ ਹੋ ਰਹੀ। ਤੁਸੀਂ ਆਪ ਖੁਦ ਸੋਚੋ, ਤੁਸੀਂ ਇੱਕ ਵੀਡੀਓ ਹੀ ਪਾ ਕੇ ਤੁਸੀਂ ਕਹਿੰਦੇ ਵੀ ਸਾਡਾ ਜਿਹੜਾ ਚੈਨਲ ਆ ਉਹ ਛੇਤੀ ਵਾਇਰਲ ਹੋ ਜੇ, ਇੱਦਾਂ ਕਦੇ ਵੀ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ, ਨਾ ਹੀ ਇਹ ਹੋਵੇਗਾ। ਤੁਸੀਂ ਸਿਰਫ ਇੱਕ ਵੀਡੀਓ ਪਾ ਕੇ ਹੀ ਕਹਿ ਦਿੰਦੇ ਵੀ ਸਾਡਾ ਚੈਨਲ ਹੁਣੇ GROW ਹੋ ਜੇ, ਅਸੀਂ ਹੁਣੇ ਪੈਸੇ ਕਮਾਉਣੇ ਸ਼ੁਰੂ ਕਰਦੇ ਹਾਂ YouTube ਤੋਂ। ਇੱਦਾਂ ਨਹੀਂ ਹੁੰਦਾ। ਤੁਸੀਂ ਘੱਟੋ ਘੱਟ ਦੇਖੋ, ਤੁਸੀਂ ਇਹ ਦੇਖੋ, ਤੁਸੀਂ ਅਗਰ ਹੁਣ ਅੱਜ ਦੀ ਡੇਟ ਦੇ ਵਿੱਚ ਤੁਸੀਂ YouTube channel ਸ਼ੁਰੂ ਕੀਤਾ ਨਾ, ਤਾਂ ਤੁਸੀਂ ਮੰਨ ਕੇ ਚੱਲੋ ਤੁਸੀਂ ਇੱਕ ਮਹੀਨੇ ਤੋਂ ਲੈ ਕੇ 2 ਮਹੀਨੇ, 2 ਮਹੀਨੇ ਤੱਕ ਤੁਹਾਡਾ ਚੈਨਲ GROW ਕਰਨਾ ਸ਼ੁਰੂ ਹੋਵੇਗਾ। ਉਹ ਵੀ ਕਿਸ ਤਰ੍ਹਾਂ ਸ਼ੁਰੂ ਹੋਵੇਗਾ? ਤੁਸੀਂ ਘੱਟੋ ਘੱਟ ਇੱਕ ਦਿਨ ਦੇ ਵਿੱਚ ਇੱਕ ਜਾਂ ਫਿਰ ਦੋ, ਇੱਕ ਦਿਨ ਦੇ ਵਿੱਚ ਇੱਕ ਜਾਂ ਦੋ ਵੀਡੀਓ ਤੁਸੀਂ ਸਟਾਰਟਿੰਗ ਦੇ ਵਿੱਚ ਅਪਲੋਡ ਕਰਨੀਆਂ ਹੀ ਕਰਨੀਆਂ ਨੇ। ਤੁਸੀਂ ਅਗਰ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਜਾਂ ਫਿਰ ਦੋ ਵੀਡੀਓ ਅਪਲੋਡ ਕਰੋਗੇ ਤਾਂ ਤੁਹਾਡਾ ਚੈਨਲ GROW ਹੋਣਾ ਸ਼ੁਰੂ ਹੋਵੇਗਾ। ਤੁਸੀਂ ਮੰਨ ਲਓ ਮਹੀਨੇ ਦੀਆਂ ਤੁਸੀਂ 30 ਜਾਂ ਫਿਰ 60, ਜੇ ਤਾਂ ਤੁਸੀਂ ਡੇਲੀ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਅਪਲੋਡ ਕਰਦੇ ਪਏ ਹੋ ਤਾਂ 30 ਹੋ ਗਈਆਂ, ਜੇ ਦੋ ਕਰਦੇ ਪਏ ਹੋ ਤਾਂ 60 ਹੋ ਗਈਆਂ। ਦੇਖ ਲਓ, ਅਗਰ ਤੁਸੀਂ 30 ਵੀਡੀਓ ਅਪਲੋਡ ਕਰੋਗੇ ਆਪਣੇ ਚੈਨਲ ਦੇ ਵਿੱਚ ਰੈਗੂਲਰ ਤਾਂ ਤੁਹਾਡਾ YouTube channel ਆ GROW ਹੋ ਜਾਏਗਾ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਤੁਹਾਨੂੰ ਸਮਝਾਉਣਾ ਵਾਂ, ਦੇਖੋ ਤੁਹਾਡੇ ਸਮਝ ਪੈ ਜਾਏਗੀ।
ਹੁਣ ਆਪਾਂ ਨੋਰਮਲੀ ਆਪਾਂ ਗੱਲ ਕਰੀਏ, ਤੁਹਾਡੇ ਕੋਲ ਤੁਸੀਂ ਇੱਕ ਬੰਦੇ ਨੂੰ ਆਪਣੇ ਕੰਮ ਤੇ ਰੱਖਿਆ ਹੋਇਆ ਵਾ, ਉਹ ਤੁਹਾਡੇ ਘਰੇ ਕੰਮ ਕਰਨ ਆਉਂਦਾ ਵਾ, ਠੀਕ ਹੈ ਜੀ। ਤੁਸੀਂ ਉਹਨੂੰ ਮਹੀਨੇ ਦੇ 15,000 ਰੁਪਇਆ ਦਿੰਦੇ ਹੋ, ਮਹੀਨੇ ਦੇ 30 ਦਿਨ ਦੇ, ਯਾਨੀ ਕਿ 30 ਦਿਨ ਦੇ ਤੁਸੀਂ ਉਹਨੂੰ 15,000 ਰੁਪਇਆ ਦਿੰਦੇ ਹੋ। ਉਹ ਬੰਦਾ ਤੁਹਾਡੇ ਘਰੇ 10 ਦਿਨ ਦੀ ਛੁੱਟੀ ਕਰ ਗਿਆ, 10 ਦਿਨ ਦੀ ਛੁੱਟੀ ਕਰ ਗਿਆ, 20 ਦਿਨ ਆਇਆ ਸਿਰਫ। ਕੀ ਤੁਸੀਂ ਉਹਨੂੰ 20 ਦਿਨ ਦੇ ਤੁਸੀਂ ਉਹਨੂੰ 15,000 ਦੇ ਦੋਗੇ? ਤੁਸੀਂ ਉਹਨੂੰ ਕਹੋਗੇ ਨਾ ਵੀ ਯਾਰ ਤੇਰੀਆਂ ਤਾਂ ਅੱਗੇ ਛੁੱਟੀਆਂ ਤੇਰੀਆਂ 10 ਹੋ ਗਈਆਂ, ਵੀ ਮੈਂ ਤੇਰੀ 10 ਦਿਨ ਦੀ ਛੁੱਟੀ ਦੇ ਪੈਸੇ ਕੱਟਾਂਗਾ, ਜਿੰਨੇ ਤੇਰੇ ਪੈਸੇ ਬਣਦੇ ਆ ਕੱਟ ਕੇ ਤੈਨੂੰ 20 ਦਿਨ ਦੇ ਦੇਵਾਂਗਾ, ਕਿਉਂਕਿ ਤੂੰ 20 ਦਿਨ ਹੀ ਸਾਡੇ ਘਰੇ ਆਇਆ ਵਾ। ਹਾਂ, ਇੱਕ ਦੋ ਦਿਨ ਦੀ ਛੁੱਟੀ ਕਰਦਾ ਤਾਂ ਚੱਲ ਜਾਂਦਾ। ਇਸੇ ਤਰ੍ਹਾਂ YouTube ਜਿਹੜਾ ਉਹ YouTube ਕੰਮ ਕਰਦਾ ਵਾ। YouTube 'ਤੇ ਅਗਰ ਤੁਸੀਂ ਰੈਗੂਲਰ ਵੀਡੀਓ ਪਾਓਗੇ ਡੇਲੀ, ਮਹੀਨੇ ਦੀਆਂ ਤੁਸੀਂ 30 ਵੀਡੀਓ ਹੋ ਗਈਆਂ, 30 ਵੀਡੀਓ ਤੁਸੀਂ ਪਾਓਗੇ ਤਾਂ ਤੁਹਾਡਾ ਚੈਨਲ ਆ ਜਿਹੜਾ ਉਹ ਵਾਇਰਲ ਹੋਊਗਾ। ਫਿਰ YouTube ਨੂੰ ਵੀ ਪਤਾ ਲੱਗਦਾ ਵਾ, ਜਿਹੜਾ YouTube ਦਾ ਐਲਗੋਰਿਦਮ ਆ, ਫਿਰ ਉਹਨੂੰ ਸਮਝ ਦੇ ਵਿੱਚ ਆ ਜਾਂਦਾ ਵੀ ਆਹ ਜਿਹੜਾ ਬੰਦਾ ਵਾ ਇਹ ਰੈਗੂਲਰ ਆਪਣੇ ਚੈਨਲ ਦੇ ਉੱਤੇ ਮਿਹਨਤ ਕਰਦਾ ਪਿਆ ਵਾ, ਰੈਗੂਲਰ ਇਹ ਕੰਮ ਕਰਦਾ ਪਿਆ, ਡੇਲੀ ਵੀਡੀਓ ਅਪਲੋਡ ਕਰਦਾ ਪਿਆ ਵਾ। ਫਿਰ YouTube ਤੁਹਾਡੇ ਚੈਨਲ ਨੂੰ ਬੂਸਟ ਕਰਨਾ ਸ਼ੁਰੂ ਕਰ ਦੇਗਾ, ਤੁਹਾਡੇ ਚੈਨਲ ਨੂੰ ਬੂਸਟ ਕਰਨਾ ਸ਼ੁਰੂ ਕਰ ਦੇਗਾ ਤੇ ਤੁਹਾਡੀ ਵੀਡੀਓ ਆਟੋਮੈਟਿਕ ਹੀ ਵਾਇਰਲ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸੋ ਇਸ ਕਰਕੇ ਡੇਲੀ ਤੁਸੀਂ ਇੱਕ ਤੋਂ ਲੈ ਕੇ ਦੋ ਵੀਡੀਓ ਤੁਸੀਂ ਪਾਉਣੀਆਂ ਸ਼ੁਰੂ ਕਰੋ। ਹਾਂ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ, ਤੁਸੀਂ ਪਤਾ ਕੀ ਕਰਦੇ ਹੋ, ਜਦੋਂ ਤੁਸੀਂ YouTube channel, ਮੰਨ ਲਓ ਤੁਸੀਂ ਆਪਣਾ YouTube channel ਬਣਾ ਲਿਆ, ਤੇ ਤੁਸੀਂ ਕੀ ਕਰਦੇ ਹੋ, ਤੁਸੀਂ ਇੱਕ ਕੰਟੈਂਟ ਤੇ ਵੀਡੀਓ ਨਹੀਂ ਬਣਾਉਂਦੇ, ਤੁਸੀਂ ਇੱਕ ਕੰਟੈਂਟ ਰੱਖੋ, ਤੁਸੀਂ ਇੱਕੋ ਕੰਟੈਂਟ ਤੇ ਵੀਡੀਓ ਬਣਾਉਣੀਆਂ ਨੇ। ਇਹ ਨਹੀਂ ਹੈਗਾ ਵੀ ਤੁਸੀਂ ਅੱਜ ਵੀਡੀਓ ਕਿਸੇ ਹੋਰ ਟੋਪਿਕ ਤੇ ਬਣਾਤੀ, ਕੱਲ੍ਹ ਨੂੰ ਕਿਸੇ ਹੋਰ ਤੇ, ਬਾਅਦ 'ਚ ਕਿਸੇ ਹੋਰ ਤੇ, ਬਾਅਦ 'ਚ ਕਿਸੇ ਹੋਰ ਤੇ, ਇੱਦਾਂ ਨਹੀਂ। ਇਹ ਨਹੀਂ ਹੁੰਦਾ। ਕਈ ਵਾਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਦੇਖੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰ ਆਪਣੇ ਆਪਣੇ ਟੈਲੈਂਟ ਨੂੰ ਤੁਸੀਂ ਪਛਾਣਨਾ ਵਾ ਵੀ ਮੇਰੇ ਅੰਦਰ ਕੀ ਟੈਲੈਂਟ ਆ ਵੀ, ਕਿਉਂਕਿ ਦੇਖੋ ਆਪਾਂ YouTube 'ਤੇ ਆਪਾਂ ਲਾਈਫ ਟਾਈਮ ਤੱਕ ਆਪਾਂ YouTube ਦੇ ਉੱਤੇ ਕੰਮ ਕਰਨਾ ਵਾ। ਆਪਾਂ ਇਹ ਨਹੀਂ ਹੈਗਾ ਵੀ ਆਪਾਂ ਸਿਰਫ ਇੱਕ ਜਾਂ ਸਿਰਫ ਆਪਾਂ 2 ਮਹੀਨੇ ਹੀ ਆਪਾਂ YouTube 'ਤੇ ਕੰਮ ਕਰਨਾ ਵਾ। ਜਾਂ ਅਗਰ ਤੁਸੀਂ 1 ਜਾਂ 2 ਮਹੀਨੇ ਹੀ ਕੰਮ ਕਰਨਾ, ਫਿਰ ਤਾਂ YouTube 'ਤੇ ਆਉਣ ਦਾ ਫਾਇਦਾ ਹੀ ਨਹੀਂ ਹੈਗਾ। ਅਗਰ ਤੁਸੀਂ ਲਾਈਫ ਟਾਈਮ ਤੱਕ ਕੰਮ ਕਰਨਾ ਵਾ ਤਾਂ ਤੁਹਾਨੂੰ ਕੰਟੈਂਟ ਤੁਹਾਡਾ ਖੁਦ ਦਾ ਚਾਹੀਦਾ ਵਾ, ਕਿਉਂਕਿ ਅਗਰ ਤੁਹਾਡਾ ਖੁਦ ਦਾ ਕੰਟੈਂਟ ਹੋਊਗਾ, ਤੁਸੀਂ ਲਾਈਫ ਟਾਈਮ ਤੱਕ ਤਾਂ ਹੀ ਤੁਸੀਂ YouTube ਦੇ ਉੱਤੇ ਕੰਮ ਕਰ ਸਕੋਗੇ ਤੇ ਲਾਈਫ ਟਾਈਮ ਤੱਕ ਤੁਸੀਂ ਪੈਸਾ ਕਮਾ ਸਕੋਗੇ। YouTube life time ਤੱਕ ਪੈਸਾ ਦਿੰਦਾ ਵਾ, ਲਾਈਫ ਟਾਈਮ ਤੱਕ। ਪਹਿਲਾਂ ਪਹਿਲਾਂ ਤਾਂ ਤੁਹਾਨੂੰ 2-3 ਸਾਲ ਲਗਾਤਾਰ ਤੁਹਾਨੂੰ ਕੰਮ ਕਰਨਾ ਪਏਗਾ। ਅਗਰ ਤੁਸੀਂ 2-3 ਸਾਲ ਤੋਂ ਬਾਅਦ ਤੁਸੀਂ ਕੰਮ ਕਰਨਾ ਘਟਾ ਦੋਗੇ ਨਾ YouTube 'ਤੇ, ਤਾਂ ਵੀ ਕੋਈ ਚੱਕਰ ਨਹੀਂ, ਤੁਹਾਨੂੰ ਫਿਰ ਵੀ ਤੁਹਾਨੂੰ ਮਹੀਨੇ ਦੇ 3 ਤੋਂ ਲੈ ਕੇ 4 ਲੱਖ ਰੁਪਇਆ ਤੁਹਾਨੂੰ ਨੋਰਮਲੀ ਮਿਲ ਹੀ ਜਾਊਗਾ। ਬਟ ਸਟਾਰਟਿੰਗ ਦੇ ਵਿੱਚ ਤੁਹਾਨੂੰ ਕੰਮ ਕਰਨਾ ਪਏਗਾ। ਬਸ ਤੁਸੀਂ ਇਹ ਕਰਨਾ ਵਾ ਵੀ ਤੁਸੀਂ ਡੇਲੀ ਇੱਕ ਜਾਂ ਦੋ ਵੀਡੀਓ ਅਪਲੋਡ ਕਰਨੀਆਂ ਹੀ ਕਰਨੀਆਂ ਵਾ, ਤੇ ਜਿਹੜਾ ਵੀਡੀਓ ਅਪਲੋਡ ਕਰਨੀ ਆ ਉਹਦਾ ਇੱਕ ਟਾਈਮ ਰੱਖਣਾ ਵਾ। ਜਾਂ ਤੁਸੀਂ ਸ਼ਾਮੀ 5 ਵਜੇ ਵੀਡੀਓ ਅਪਲੋਡ ਕਰੋ, ਜਾਂ ਫਿਰ ਤੁਸੀਂ 6 ਵਜੇ ਵੀਡੀਓ ਅਪਲੋਡ ਕਰੋ, ਜਾਂ 7 ਵਜੇ ਵੀਡੀਓ ਅਪਲੋਡ ਕਰੋ, ਕੋਈ ਵੀ ਟਾਈਮ ਰੱਖ ਲਓ, ਉਦੋਂ ਤੁਸੀਂ ਇੱਕ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ। ਜਿਵੇਂ ਮੰਨ ਲਓ ਅਗਰ ਤੁਸੀਂ ਇੱਕ ਦਿਨ ਦੇ ਵਿੱਚ ਦੋ ਵੀਡੀਓ ਅਪਲੋਡ ਕਰਦੇ ਹੋ, ਇੱਕ ਮੋਰਨਿੰਗ ਦੇ ਵਿੱਚ ਰੱਖੋ ਇੱਕ ਈਵਨਿੰਗ ਦੇ ਵਿੱਚ ਰੱਖੋ। ਬਸ ਆਹ ਦੋ ਰੱਖੋ। ਅਗਰ ਤੁਸੀਂ ਇੱਕ ਵੀਡੀਓ ਅਪਲੋਡ ਕਰਨਾ ਚਾਹੁੰਦੇ ਹੋ ਤਾਂ ਈਵਨਿੰਗ ਦੇ ਵਿੱਚ ਰੱਖੋ, ਕਿਉਂਕਿ ਈਵਨਿੰਗ ਦੇ ਵਿੱਚ ਵੀਡੀਓ ਅਪਲੋਡ ਕਰਨ ਦਾ ਕੀ ਫਾਇਦਾ ਵਾ? ਉਹਦਾ ਇਹ ਫਾਇਦਾ ਵਾ ਕਿਉਂਕਿ ਜਿੰਨੇ ਵੀ ਲੋਕ ਕੋਈ ਦਫ਼ਤਰਾਂ 'ਚ ਕੰਮ ਕਰਦਾ ਵਾ ਜਾਂ ਕਿਤੇ ਵੀ ਕੰਮ ਕਰਦੇ ਨੇ ਜਾਂ ਪ੍ਰਾਈਵੇਟ ਜੋਬ ਕਰਦੇ ਨੇ ਜਾਂ ਗੌਰਮੈਂਟ ਜੋਬ ਕਰਦੇ ਨੇ, ਉਹ ਸ਼ਾਮ ਨੂੰ ਘਰ ਦੇ ਵਿੱਚ ਆ ਜਾਂਦੇ, ਉਹ ਫ੍ਰੀ ਹੁੰਦੇ ਆ ਟੋਟਲੀ 8-9 ਵਜੇ ਤੋਂ ਬਾਅਦ। ਉਹ 8-9 ਵਜੇ ਤੋਂ ਬਾਅਦ ਤੁਹਾਡੀ ਵੀਡੀਓ ਦੇਖ ਸਕਣਗੇ। ਅਗਰ ਤੁਸੀਂ ਸਵੇਰੇ ਮੰਨ ਲਓ 9 ਵਜੇ ਵੀਡੀਓ ਪਾਤੀ ਤਾਂ 9 ਵਜੇ ਵੀਡੀਓ ਉਹ ਤੁਹਾਡੀ ਵੀਡੀਓ ਨਹੀਂ ਦੇਖਣਗੇ। ਕਿਉਂ? ਕਿਉਂਕਿ ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਕੰਮ ਹੁੰਦੇ ਨੇ। ਹਾਂ, ਜਿਹੜਾ ਮੈਂ ਤੁਹਾਨੂੰ ਇੱਕ ਚੈਨਲ ਦੱਸਿਆ ਸੀਗਾ ਰਾਸ਼ੀ ਫਲ ਵਾਲਾ, ਅਗਰ ਤੁਸੀਂ 9 ਵਜੇ ਉਹਦੀ ਵੀਡੀਓ ਅਪਲੋਡ ਕਰਦੇ ਹੋ, ਉਹ ਵੀਡੀਓ ਤੁਹਾਡੀ ਵਾਇਰਲ ਹੋਊਗੀ ਹੋਊਗੀ, ਕਿਉਂਕਿ ਉਹ ਵੀਡੀਓ ਲੋਕ ਸਵੇਰੇ ਹੀ ਦੇਖਦੇ ਨੇ ਆਪਣੀ ਰਾਸ਼ੀ ਬਾਰੇ ਵੀ ਜਿਹੜੀ ਮੇਰੀ ਰਾਸ਼ੀ ਆ ਉਹ ਕੀ ਕਹਿੰਦੀ ਆ। ਠੀਕ ਹੈ ਜੀ। ਇਹ ਮਤਲਬ ਜਿਹੜੇ ਇੱਕ ਦਿਨ ਦੇ ਵਿੱਚ ਤੁਸੀਂ ਇੱਕ ਵੀਡੀਓ ਡੇਲੀ ਤੁਸੀਂ ਅਪਲੋਡ ਕਰਨੀ ਹੈ ਤੇ ਕੰਟੈਂਟ ਸਿਰਫ ਇੱਕ ਰੱਖਿਓ, ਕੋਈ ਵੱਖਰਾ ਵੱਖਰਾ ਕੰਟੈਂਟ ਨਾ ਰੱਖਿਓ। ਅੱਜ ਵੀਡੀਓ ਤੁਸੀਂ ਇਹਦੀ ਪਾਤੀ, ਕੱਲ੍ਹ ਉਹਦੀ ਪਾਤੀ, ਪਰਸੋਂ ਉਹਦੀ ਪਾਤੀ, ਨਹੀਂ, ਕੰਟੈਂਟ ਤੁਸੀਂ ਸਿਰਫ ਇੱਕ ਰੱਖਣਾ ਵਾ। ਅਗਰ ਤੁਸੀਂ ਇਸ ਹਿਸਾਬ ਨਾਲ ਤੁਸੀਂ ਕੰਮ ਕਰੋਗੇ YouTube ਦੇ ਉੱਤੇ ਤਾਂ ਤੁਹਾਡਾ ਚੈਨਲ 101% ਵਾਇਰਲ ਹੋਊਗਾ ਤਾਂ ਤੁਹਾਡੀ ਵੀਡੀਓ ਵੀ ਵਾਇਰਲ ਹੋਣਗੀ ਤੇ ਤੁਸੀਂ YouTube ਤੋਂ ਬਹੁਤ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਸੋ ਉਮੀਦ ਕਰਦਾ ਕਿ ਜੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਮਝਾਇਆ ਵਾ, ਤੁਸੀਂ ਚੰਗੇ ਤਰੀਕੇ ਨਾਲ ਸਮਝ ਗਏ ਹੋਵੋਗੇ ਜੀ। ਅਗਰ ਤੁਹਾਨੂੰ ਫਿਰ ਵੀ ਨਹੀਂ ਸਮਝ ਆਈ ਹੈਗੀ ਤਾਂ ਪਲੀਜ਼ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੇਰੇ ਥੱਲੇ ਕਮੈਂਟ ਦੇ ਵਿੱਚ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਡਾ ਰਿਪਲਾਈ 100% ਕਰਾਂਗਾ ਜੀ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਵੀਡੀਓ ਆ ਜਿਹੜੀ ਜ਼ਰੂਰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਇਸ ਵੀਡੀਓ ਨੂੰ ਦੇਖਿਆ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।